ਲੋਕ ਹਿੱਤ, ਲੋਕਾਂ ਦੀ ਆਵਾਜ਼।
ਨਸ਼ਿਆਂ ਵਿਰੁੱਧ ਯੁੱਧ ਜਿਹੜਾ ਆਰੰਭ ਕੀਤਾ ਪੰਜਾਬ ਸਰਕਾਰ ਨੇ ਔਰ ਸਮੁੱਚੀ ਗ੍ਰਾਮ ਪੰਚਾਇਤ ਤੂਤ ਵੱਲੋਂ ਅੱਜ ਮਤੇ ਪਾਏ ਗਏ, ਕੀ ਕਹਿਣਾ ਚਾਹੁੰਦੇ ਇਸ ਮੌਕੇ ਤੇ?
ਬਿਲਕੁਲ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ ਵੀ ਜਿਹੜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਜਿਹੜੀ ਸਰਕਾਰ ਆ, ਜਿਹੜੀ ਉਹਨਾਂ ਨੇ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ ਯੁੱਧ ਨਸ਼ਾ ਵਿਰੁੱਧ, ਉਸ ਵਿੱਚ ਅਸੀਂ ਅੱਜ ਪਿੰਡ ਤੂਤ ਦਾ ਵੱਡਾ ਇਕੱਠ ਕਰਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਨਾਲ ਲੈ ਕੇ, ਪਿੰਡ ਦੇ ਮੋਹਤਬਰਾਂ ਨੂੰ ਨਾਲ ਲੈ ਕੇ, ਪਿੰਡ ਦੀ ਆਵਾਮ ਨੂੰ ਨਾਲ ਲੈ ਕੇ ਜਿਹੜੇ ਅੱਜ ਅਸੀਂ ਮਤੇ ਪਾਏ ਆ, ਅਸੀਂ ਉਹਨਾਂ ਦਾ ਪੂਰਨ ਸਮਰਥਨ ਪੰਜਾਬ ਸਰਕਾਰ ਦਾ ਕਰਦੇ ਹਾਂ।
ਜੇਕਰ ਦੇਖਿਆ ਜਾਵੇ, ਪਿਛਲੀਆਂ ਸਰਕਾਰਾਂ ਦੇ ਕਾਰਜਕਾਲਾਂ ਨੂੰ ਦੇਖਿਆ ਜਾਵੇ ਤਾਂ ਉਹਨਾਂ ਦੇ ਵਿੱਚ ਇਹ ਚੀਜ਼ ਨੂੰ ਕਦੇ ਵੀ ਨਹੀਂ ਪਾਇਆ ਗਿਆ ਕਿ ਨਸ਼ੇ ਤੇ ਵਿਰਾਮ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਨਿਵੇਕਲੀ ਪਹਿਲ ਕੀਤੀ ਆ ਪੰਜਾਬ ਸਰਕਾਰ ਨੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਜੀ, ਜੋ ਪਿਛਲੇ ਸਮੇਂ ਦੇ ਵਿੱਚ ਐਡਾ ਵੱਡਾ ਜਿਹੜਾ ਕਾਰਜਕਾਲ ਜਿਹੜਾ ਨਸ਼ੇ ਦਾ ਵੱਧ ਗਿਆ ਤੇ ਕੁਝ ਸਰਕਾਰ ਦੀਆਂ ਕਮਜ਼ੋਰੀਆਂ ਰਹਿ ਜਾਂਦੀਆਂ ਨੇ ਜਾਂ ਉਹਨਾਂ ਦੀਆਂ ਨਲਾਇਕੀਆਂ ਕਹਿ ਲਓ ਵੀ ਜਿਨ੍ਹਾਂ ਦੇ ਕਾਰਨ ਕਰਕੇ ਜੇ ਨਸ਼ੇ ਤੇ ਜਿਹੜੀ ਨੱਥ ਨਹੀਂ ਪਾਈ ਗਈ, ਤੋ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਜਿਹੜਾ ਮੁਹਿੰਮ ਵਿੱਢੀ ਗਈ ਆ, ਉਹਦੇ ਵਿੱਚ ਪਿੰਡਾਂ ਵੱਲੋਂ ਪੂਰਨ ਸਮਰਥਨ ਦਿੱਤਾ ਗਿਆ। ਸਾਰੀ ਜਨਤਾ ਖੁਸ਼ ਹੈ ਜੀ, ਬਿਲਕੁਲ ਪਿੰਡ ਜਿਹੜੇ ਇਹਨਾਂ ਦੇ ਨਾਲ ਅਸੀਂ ਮਤਲਬ ਨਸ਼ਾ ਖਤਮ ਕਰਨ ਦੇ ਵਿੱਚ ਸਹਿਮਤ ਹਾਂ।
ਸਰਪੰਚ ਸਾਹਿਬ, ਜਿਹੜਾ ਇੱਕ ਮਤਾ ਵੱਡਾ ਪਾਇਆ ਗਿਆ ਵੀ ਜਿਹੜਾ ਨਸ਼ਾ ਵੇਚਦਾ ਹੋਊਗਾ, ਉਹਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ, ਉਹਦਾ ਲੈਣ ਦੇਣ ਤੇ ਖੁਸ਼ੀ ਵਰਗ ਤੇ ਕੋਈ ਨਹੀਂ ਆ ਜਾਊਗਾ, ਇਹ ਮਤਾ ਇਹ ਵੀ ਪਾਇਆ ਗਿਆ ਜੀ?
ਬਿਲਕੁਲ ਜੀ, ਜੇ ਕੋਈ ਨਸ਼ਾ ਤਸਕਰ ਨਸ਼ਾ ਵੇਚਣ ਤੋਂ ਨਹੀਂ ਹਟਦਾ ਜਾਂ ਕਰਨ ਤੋਂ ਨਹੀਂ ਹਟਦਾ, ਅਸੀਂ ਸੰਪੂਰਨ ਤੌਰ ਤੇ ਉਹਦਾ ਜਿਹੜਾ ਆਰਥਿਕ ਜਿਹੜਾ ਮਤਾ, ਆਰਥਿਕ ਜਿਹੜਾ ਉਹਨਾਂ ਦੀ ਮਤਲਬ ਬਿਲਕੁਲ ਗੱਲਬਾਤ ਜਿਹੜੀ ਨਹੀਂ ਸੁਣੀ ਜਾਊਗੀ, ਅਸੀਂ ਉਹਨਾਂ ਦੇ ਨਾਲ ਨਹੀਂ ਚੱਲਾਂਗੇ।
ਜੇ ਕੋਈ ਉਹਨਾਂ ਦੀ ਜ਼ਮਾਨਤ ਦਿੰਦਾ ਹੈ ਜਾਂ ਕੋਈ ਮਤਲਬ ਗਵਾਹੀ ਪਾਉਂਦਾ ਉਹਦੀ ਤੇ, ਉਹਦੇ ਖਿਲਾਫ ਕੀ ਕਾਰਵਾਈ ਕੀਤੀ?
ਬਿਲਕੁਲ ਜੀ, ਇਸ ਸਾਡੇ ਪਿੰਡ ਤੂਤ ਦੇ ਵਿੱਚ ਮੇਰੀ ਪੰਚਾਇਤ ਦੇ ਵਿੱਚ ਕੋਈ ਮੇਰਾ ਮੈਂਬਰ ਜਾਂ ਸਰਪੰਚ ਕਿਸੇ ਦੀ ਗਵਾਹੀ ਪਾ ਕੇ ਆਵੇ ਜਾਂ ਕਿਸੇ ਦੀ ਕੋਈ ਸ਼ਨਾਖਤ ਕਰੇ, ਤਸਦੀਕ ਕਰਦਾ, ਉਹਦਾ ਵੀ ਬਿਲਕੁਲ ਬਾਈਕਾਟ ਕਰਾਂਗੇ ਤੇ ਉਹਦਾ ਵੀ ਵਿਰੋਧ ਕਰਾਂਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਪਿੰਡ ਵਾਲਿਆਂ ਨੂੰ, ਜਿੱਦਾਂ ਹੁਣ ਤੁਸੀਂ ਮਤਾ ਪਾਇਆ?
ਮਤਾ ਇਹੋ ਪਾਇਆ ਜੀ, ਪਿੰਡ ਵਾਲਿਆਂ ਸਾਰਿਆਂ ਸਹਿਮਤੀ ਨਾਲ ਮਤਾ ਪਾਇਆ। ਅਸੀਂ ਤੇ ਇਹੋ ਮੈਸੇਜ ਦਿੰਦੇ ਆ ਵੀ ਨਸ਼ਾ ਤਸਕਰਾਂ ਨੂੰ ਸਾਡੀ ਚੇਤਾਵਨੀ ਆ ਵੀ ਨਸ਼ਾ ਛੱਡ ਦਿਓ, ਇਹ ਕੰਮ ਨਾ ਕਰੋ, ਕਿਉਂਕਿ ਵੇਖੋ, ਪਿੰਡਾਂ ਦੇ ਵਿੱਚ ਯਾਰ ਬੱਚੇ ਕਿਵੇਂ ਖਰਾਬ ਹੁੰਦੇ ਆ, ਠੀਕ ਹੈ ਨਾ? ਅਸੀਂ ਤਾਂ ਇਹੋ ਕਹਿੰਦੇ ਵੀ ਨਸ਼ਾ ਛੱਡ ਦਿਓ, ਨਸ਼ਾ ਨਾ ਵੇਚੋ। ਅਗਰ ਨਸ਼ਾ ਵੇਚੋਗੇ ਤਾਂ ਤੁਹਾਡੇ ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਸਰਕਾਰ ਕਰੂਗੀ, ਅਸੀਂ ਉਹਦੀ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ।
ਠੀਕ ਹੈ, ਧੰਨਵਾਦ।
ਮੈਂ ਗੁਰਵਿੰਦਰਪਾਲ, ਮੈਂਬਰ ਪੰਚਾਇਤ ਤੂਤ ਤੋਂ।
ਸਾਡਾ ਪਿੰਡ ਤੂਤ ਦੇ ਵਿੱਚ ਅੱਜ ਮਤਾ ਪਾਇਆ ਗਿਆ ਹੈ, ਯੁੱਧ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ, ਤਾਂ ਅੱਜ ਪਿੰਡ ਵੱਲੋਂ ਵੱਡੇ ਪੱਧਰ ਤੇ ਜਿਹੜਾ ਮਤਾ ਪਾਇਆ ਗਿਆ, ਕੀ ਕਹਿਣਾ ਤੁਹਾਡਾ?
ਇਹ ਜੀ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ। ਵੇਖੋ ਜੀ, ਕਿੱਡੀ ਭਗਵੰਤ ਮਾਨ ਸਿੰਘ ਦੀ ਸੋਚ ਹੈ, ਕਿਉਂਕਿ ਸਰਕਾਰਾਂ ਨੇ ਉਹਨੇ ਤੇ ਅਮਲ ਕਰ ਲਿਆ ਹੈ। ਆਪਾਂ ਸੁਣਦੇ ਹੁੰਦੇ ਹਾਂ ਜੀ, ਬਹੁਤ ਵਧੀਆ ਸਰਕਾਰ ਨੇ ਉਪਰਾਲਾ ਕੀਤਾ ਹੈ, ਜੇ ਗੌਰਮੈਂਟ ਗੌਰ ਕਰੇ ਤਾਂ 1 ਮਿੰਟ 'ਚ ਕਰ ਲੈਂਦੀ ਹੈ। ਵੇਖੋ ਜੀ, ਇਹਦਾ ਗੌਰ ਹੋ ਚੁੱਕਾ ਹੈ, ਇਹਦਾ ਹੁਣ ਸਾਰੀਆਂ ਪਾਰਟੀਆਂ ਵਿਰੋਧ ਕਰਨਗੀਆਂ ਜੀ।
ਅੱਜ ਕਿਹੜੇ ਕਿਹੜੇ ਮਤੇ ਪਾਏ ਗਏ ਤੇ ਕਿਹੜੇ ਕਿਹੜੇ ਵਿਸ਼ੇ ਤੇ ਪਾਏ ਗਏ?
ਅੱਜ ਜੀ ਵੇਖੋ ਜੀ, ਇਹ ਜੇ ਡਰੱਗਸ ਦੇ ਬਾਰੇ ਪਾਇਆ ਗਿਆ ਹੈ, ਹੋਰ ਵੀ ਨਸ਼ੇ ਬਾਰੇ ਪਾਇਆ ਗਿਆ ਹੈ, ਚੋਰੀ ਦੇ ਸਮਾਨ ਬਦਲੇ ਪਾਇਆ ਗਿਆ ਹੈ।
ਕੀ ਅਪੀਲ ਕਰੋਗੇ ਪਿੰਡ ਵਾਸੀਆਂ ਨੂੰ?
ਅਸੀਂ ਤਾਂ ਪਿੰਡ ਦਾ ਵਾਸੀਆਂ ਤੋਂ ਇਹੋ ਅਪੀਲ ਕਰਦੇ ਹਾਂ ਕਿ ਸਾਰੀਆਂ ਪਾਰਟੀਆਂ ਸਾਥ ਦੇਣ, ਜੋ ਕਿ ਸਾਡੇ ਵੇਖੋ ਜੀ ਬੱਚੇ, ਸਾਡੇ ਭਰਾ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਆ, ਆਪਾਂ ਉਹਨਾਂ ਨੂੰ ਕੱਢ ਸਕੀਏ ਤੇ ਇੱਕ ਵੱਡੀ ਜੰਗ ਜਿੱਤ ਸਕੀਏ ਜੀ। ਅਸੀਂ ਸਰਕਾਰ ਪੰਜਾਬ ਜੀ ਦਾ ਧੰਨਵਾਦ ਕਰਦੇ ਹਾਂ, ਭਗਵੰਤ ਮਾਨ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਦਾ ਧੰਨਵਾਦ ਕਰਦੇ ਹਾਂ, ਸਾਡੇ ਸਰਪੰਚ ਸਾਹਿਬ, ਪੰਚਾਇਤ ਦਾ, ਸਾਰੇ ਵਰਕਰਾਂ ਦਾ, ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਦੇ ਹਾਂ ਜੀ।
ਸਾਡੇ ਪਿੰਡ ਦੇ ਵਿੱਚ ਪਹਿਲੇ ਨੰਬਰ ਦੇ ਵਿੱਚ ਪਿੰਡ ਤੂਤ ਨਸ਼ੇ ਦੇ ਵਿੱਚ ਆ ਚੁੱਕਾ ਵਾ। ਇਹਨਾਂ ਦੇ ਉੱਤੇ ਕੋਈ ਕੰਟਰੋਲ ਵਾਈ ਨਹੀਂ ਕੀਤੀ ਗਈ। ਅੱਜ ਸਾਰੀ ਪੰਚਾਇਤ ਨੇ ਸੋਚ ਮਤਾ ਕੀਤਾ ਹੈ ਕਿ ਜਿਹੜਾ ਵੀ ਇਹਨਾਂ ਨੂੰ ਇੱਕ ਵਾਰ ਕਾਰਵਾਈ ਕੀਤੀ ਜਾਂਦੀ ਹੈ ਵੀ ਜਿਹੜਾ ਵੀ ਛਡਾਉਣ ਜਾਵੇ, ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ। ਜਿਹੜਾ ਛਡਾਊ ਮੈਂਬਰ ਹੋਵੇ, ਭਾਵੇਂ ਪੰਚਾਇਤ ਦਾ ਕੋਈ ਹੋਵੇ, ਕੋਈ ਵੀ ਗਵਾਹੀ ਪਾਉਂਦਾ ਜਾਪਦਾ ਵਾ, ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਊ, ਉਹਦੀ ਪੰਚਾਇਤ ਨਹੀਂ ਮਦਦ ਕਰੂਗੀ। ਤੇ ਸਟੋਰ ਵਾਲਿਆਂ ਨੂੰ ਵੀ ਇਹ ਆ ਵੀ ਆਪਦੇ ਬਾਜ ਆ ਜਾਓ, ਜੋ ਨਸ਼ੇ ਪਰਾਗਾ ਜੋ ਵੇਚਣ ਡਏ ਜੇ, ਤੁਹਾਡੇ ਉੱਤੇ ਵੀ ਕਾਰਵਾਈ ਇਹ ਕੀਤੀ ਜਾਊਗੀ ਵੀ ਤੁਹਾਨੂੰ ਵੀ ਦੁਕਾਨਾਂ ਜਿਹੜੀਆਂ ਵਾ ਬੰਦ ਕੀਤੀਆਂ ਜਾਣਗੀਆਂ ਤੁਹਾਡੀਆਂ।